ਤੇ ਬਿਕਰ ਸਿੰਘ ਮਿਸਤਰੀ, ਜੋ ਕਿ ਬੰਗੀ ਨਿਹਾਲ ਤੋਂ ਸਾਨੂੰ ਸੇਵਾ ਦੇਣ ਲਈ ਆਏ ਹੋਏ ਨੇ। ਪਰਮਾਤਮਾ, ਹੇ ਪਰਮਾਤਮਾ, ਸਾਡਾ ਭਰਾ ਸੁਖਵਿੰਦਰ ਫੌਜੀ, ਸਾਡਾ ਭਰਾ ਸੁਖਵਿੰਦਰ ਫੌਜੀ, ਉਹਨਾਂ ਨੂੰ ਦਿਨ ਦੁੱਗਣੀ, ਉਹਨਾਂ ਨੂੰ ਦਿਨ ਦੁੱਗਣੀ, ਰਾਤ ਚੌਗਣੀ, ਰਾਤ ਚੌਗਣੀ, ਤਰੱਕੀ ਬਖਸ਼ੀਂ, ਤਰੱਕੀ ਬਖਸ਼ੀਂ।
ਸਾਡੇ ਬੰਗੀ ਕਲਾਂ ਲਾ ਲਓ ਕੋਚ ਗੁਰਸੇਵਕ ਸਿੰਘ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਆਪਣਾ ਸਕੂਲ ਹੈ ਜਿਹੜਾ ਮਾਸਟਰਮਾਈਂਡ।
ਹਾਂਜੀ।
ਇੱਥੋਂ ਕੋਚ ਦੇ, ਉਸ ਤੋਂ ਬਾਅਦ ਉਹਦੀ ਸਿਲੈਕਸ਼ਨ ਹੋ ਗਈ ਸੀ 14 ਚ ਸਪੋਰਟਸ ਸਕੂਲ ਘੁੱਦੇ।
ਅੱਛਾ ਜੀ।
ਪੰਜ।
ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21।
ਬਾਈ, ਉਹ ਥੋੜਾ ਬੱਚਾ।
35, 36, 37, 38, 39, 40, 42, 45,
40।
45, 46, 47, 48, 49, 50, 50, 52, 52।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਰ। ਤੇ ਚੰਗੀ ਵੀਡੀਓ ਸ਼ੇਅਰ ਕਰਨ ਦਾ ਇਹੀ ਮਕਸਦ ਹੋ ਜਾਂਦਾ ਹੁੰਦਾ, ਤਾਂਹੀਓ ਅਸੀਂ ਕਹਿੰਦੇ ਹੁੰਦੇ ਹਾਂ, ਜਿਹੜੀਆਂ ਨਾਰਮਲ ਅਸੀਂ ਵੀਡੀਓ ਪਾਉਂਦੇ ਹਾਂ, ਉਹ ਚਾਹੇ ਨਾ ਸ਼ੇਅਰ ਕਰਿਆ ਕਰੋ, ਪਰ ਇਹ ਪਿੰਡ ਬੰਗੀ ਦੀਪਾ ਦਾ ਖੇਡ ਗਰਾਊਂਡ ਆ ਜੀ, ਜਿਹੜੇ ਆਪਾਂ ਲੜੀਵਾਰ ਵੀਡੀਓ ਪਹਿਲਾਂ ਪਾ ਰਹੇ ਹਾਂ। ਇੱਕ ਤਾਂ ਜਨਮ ਦਿਨ ਜਿਹੜੇ ਕੋਈ ਸੈਲੀਬ੍ਰੇਟ ਕਰਦੇ ਸੀ ਪਿੰਡ ਦੇ ਨੌਜਵਾਨ ਜਾਂ ਹੋਰ ਵੀ ਕੋਈ ਜਿਹੜਾ ਕਰਦਾ ਸੀਗਾ, ਜਾਂ ਗਰਾਊਂਡ ਦੇ ਬੱਚੇ ਹੁੰਦੇ ਸੀ, ਉਦੋਂ ਇੱਥੇ ਉਹਨਾਂ ਨੂੰ ਡਾਈਟ ਦੇ ਤੌਰ ਤੇ ਵਧੀਆ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ। ਤੇ ਦੂਸਰਾ ਇੱਕ ਕ੍ਰਾਸ ਕੰਟਰੀ ਜਿਹੜਾ ਹਰ ਹਫ਼ਤੇ ਭੱਜਣ ਜਾਂਦੇ ਆ ਬੱਚੇ, ਜ਼ਿਆਦਾ ਮਿਹਨਤ ਕਰਦੇ ਆ, ਉਹ ਇੱਕ ਲੜੀ ਸ਼ੁਰੂ ਹੋਈ ਸੀ। ਤੇ ਉਹਦੇ ਵਿੱਚ ਜਿਹੜਾ ਅੱਜ ਯੋਗਦਾਨ ਪਾਇਆ ਜਾ ਰਿਹਾ ਖਾਣ ਪੀਣ ਦੀਆਂ ਚੀਜ਼ਾਂ ਦਾ, ਫਰੂਟ ਦਿੱਤੇ ਜਾ ਰਹੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਉਹ ਕੌਣ ਨੇ ਮਤਲਬ ਦਾਨੀ ਸੱਜਣ ਜਿਹੜੇ ਇਹਦੇ ਵਿੱਚ ਹਿੱਸਾ ਪਾ ਰਹੇ ਆ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਦੱਸੋ ਕੌਣ ਨੇ ਉਹ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ।
ਹਾਂਜੀ।
ਅੱਜ ਸਾਡੇ ਕੋਲੇ ਹਫ਼ਤਾਵਾਰੀ ਲੜੀ ਅਨੁਸਾਰ ਜਿਹੜੀ ਸੇਵਾ ਪਹੁੰਚੀ ਹੈ, ਇਹ ਬਿੱਕਰ ਸਿੰਘ ਮਿਸਤਰੀ ਨੇ, ਇਹਨਾਂ ਦਾ ਬੇਟਾ ਸੁਖਵਿੰਦਰ ਸਿੰਘ ਫੌਜੀ, ਜੋ ਕਿ ਆਪਣੀ ਲੇਹ ਲਦਾਖ ਵਿੱਚ ਆਪਣੀ ਡਿਊਟੀ ਨਿਭਾ ਰਹੇ ਨੇ।
ਹਾਂਜੀ।
ਉਹਨਾਂ ਨੇ ਸਾਨੂੰ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਡਾਈਟ ਦੀ ਸੇਵਾ ਪ੍ਰੋਵਾਈਡ ਕਰਵਾਈ ਹੈ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਅਕੈਡਮੀ, ਮੇਰੇ ਵੱਲੋਂ, ਬੱਚਿਆਂ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ। ਬਿਕਰ ਸਿੰਘ ਮਿਸਤਰੀ, ਇਹਨਾਂ ਦਾ ਬੇਟਾ ਸੁਖਵਿੰਦਰ ਸਿੰਘ ਫੌਜੀ, ਜਿਨ੍ਹਾਂ ਨੇ ਆਪਣੀ ਸੋਚ ਪ੍ਰਤੀ ਆਪ ਵੀ ਇੱਕ ਇਹੋ ਜਿਹੇ ਇਨਸਾਨ ਨੇ ਵੀ ਇਹਨਾਂ ਵਾਂਗੂ ਮਿਹਨਤ ਕਰਕੇ ਕਾਮਯਾਬ ਹੋਏ ਨੇ ਤੇ ਮਿਹਨਤ ਕਾਮਯਾਬ ਹੋਣ ਦੇ ਨਾਲ ਨਾਲ ਆਪਣੀ ਡਿਊਟੀ ਵੀ ਨਿਭਾ ਰਹੇ ਹੈ ਤੇ ਇਹਨਾਂ ਬੱਚਿਆਂ ਬਾਰੇ ਵੀ ਸੋਚ ਰਹੇ ਹੈ। ਸਲਾਮ ਆ ਉਹਨਾਂ ਦੀ ਸੋਚ ਨੂੰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਬੱਚਿਆਂ ਵੱਲੋਂ, ਮੇਰੇ ਵੱਲੋਂ, ਜਸਪਾਲ ਵੱਲੋਂ, ਸਾਰੀ ਸਾਡੀ ਅਕੈਡਮੀ ਵੱਲੋਂ ਧੰਨਵਾਦ ਹੈ ਫੌਜੀ ਸਾਹਿਬ ਦਾ ਤੇ ਬਿਕਰ ਸਿੰਘ ਮਿਸਤਰੀ, ਜੋ ਕਿ ਬੰਗੀ ਨਿਹਾਲ ਤੋਂ ਸਾਨੂੰ ਸੇਵਾ ਦੇਣ ਲਈ ਆਏ ਹੋਏ ਨੇ।
ਸਭ ਤੋਂ ਪਹਿਲਾਂ ਤਾਂ ਜੀ ਵਧਾਈ ਦੇ ਪਾਤਰ ਹੈ ਸਰਦਾਰ ਗਗਨ ਸਿੰਘ ਜੀ, ਜਿਹਨੇ ਇਹ ਬਹੁਤ ਵਧੀਆ ਮਿਹਨਤ ਕਰਾ ਰਹੇ ਆ ਜਵਾਕਾਂ ਨੂੰ, ਬੱਚਿਆਂ ਨੂੰ।
ਹਾਂਜੀ। ਹਾਂਜੀ।
ਉਦੋਂ ਬਾਅਦ ਤੁਸੀਂ ਵਧਾਈ ਦੇ ਪਾਤਰ ਹੋ, ਜਿਹੜੀ ਤੁਸੀਂ ਇਹ ਸੇਵਾ ਲਾ ਕੇ ਗਾਂਹ ਸੋਸ਼ਲ ਮੀਡੀਆ ਰਾਹੀਂ ਦੱਸ ਰਹੇ ਹੋ, ਗਾਂਹ ਵੀ ਜਵਾਕਾਂ ਨੂੰ, ਬੱਚਿਆਂ ਨੂੰ ਉਤਸ਼ਾਹ ਮਿਲਦਾ ਹੈ।
ਅੱਛਾ ਜੀ।
ਉਹ ਤੋਂ ਵਧਾਈ ਦੇ ਪਾਤਰ ਇਹਨਾਂ ਦੇ ਮਾਪੇ, ਜਿਹੜੇ ਬੱਚਿਆਂ ਨੂੰ ਇੱਥੇ ਭੇਜ ਰਹੇ ਆ, ਸਮਾਂ ਕੱਢ ਰਹੇ ਆ।
ਹਾਂਜੀ।
ਆਪਾਂ ਤਾਂ ਇਹ ਕਹਿ ਰਹੇ ਆ ਵੀ ਗਾਂਹ ਦੀ ਗਾਂਹ ਵੀ ਇਹ ਬੱਚੇ ਗਾਂਹ ਦੀਆਂ ਮਿਹਨਤ ਕਰਕੇ ਬੁਲੰਦੀਆਂ ਨੂੰ ਛੂਹਣ। ਬਸ ਇੰਨਾ ਹੀ ਕਹਿਣਾ, ਕਿਉਂਕਿ ਮੇਰਾ ਬੱਚਾ ਵੀ ਮੈਨੂੰ ਪਤਾ ਵੀ ਉਹਨੇ ਵੀ ਬਹੁਤ ਮਿਹਨਤ ਕਰਕੇ ਉਸ ਮੁਕਾਮ ਤੇ ਪਹੁੰਚਿਆ, ਕਿਉਂਕਿ ਮਿਹਨਤ ਨਾਲ ਹੀ ਹੋਣਾ ਜਿਹੜਾ ਕੁਛ ਹੋਣਾ।
ਹਾਂਜੀ। ਅੱਛਾ ਜੀ।
ਮਿਹਨਤ ਤੋਂ ਬਿਨਾਂ ਤਾਂ ਨਹੀਂ ਹੋਣਾ। ਜੇ ਆਪਾਂ ਕਹਦੇ ਮਿਹਨਤ ਤੋਂ ਬਿਨਾਂ ਕੁਛ ਨਹੀਂ ਹੁੰਦਾ। ਇੰਨਾ ਕਹਿਣਾ ਵੀ ਬੱਚਿਓ ਲੱਗੇ ਰਹੋ, ਮਿਹਨਤ ਨਾ ਛੱਡਿਓ ਬਸ। ਜੋ ਬਤੌਰ ਆਰਮੀ 'ਚ ਹੁਣ ਆਪਦੀ ਸੇਵਾ ਨਿਭਾ ਰਿਹਾ।
ਕਿੰਨਾ ਟਾਈਮ ਹੋ ਗਿਆ ਜੀ?
ਉਹਨਾਂ ਨੂੰ 1.5 ਸਾਲ ਹੋ ਗਏ ਜੀ। ਪਹਿਲਾਂ ਮੰਨ ਲਓ ਟ੍ਰੇਨਿੰਗ ਤੇ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਹੁਣ ਡਿਊਟੀ ਤੇ।
ਤੇ ਉਹ ਜਿਹੜੀ ਪਹਿਲਾਂ ਉਹਦੀ ਤਿਆਰੀ ਕਰੀ ਉਹਨਾਂ ਨੇ, ਫਿਜ਼ੀਕਲ ਤਿਆਰੀ ਆ, ਪਿੰਡ ਵਾਲੇ ਆਪਣੇ ਜਿਹੜੇ ਗਰਾਊਂਡ ਬਣੇ ਇੱਥੇ ਹੀ ਕਰੀ?
ਸਾਡੇ ਬੰਗੀ ਕਲਾਂ ਲਾ ਲਓ, ਕੋਚ ਗੁਰਸੇਵਕ ਸਿੰਘ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਪਣਾ ਸਕੂਲ ਹੈ ਜਿਹੜਾ ਮਾਸਟਰਮਾਈਂਡ, ਇੱਥੋਂ ਕੋਚ ਦੇ।
ਹਾਂਜੀ।
ਉਸ ਤੋਂ ਬਾਅਦ ਉਹਦੀ ਸਿਲੈਕਸ਼ਨ ਹੋ ਗਈ ਸੀ 14 ਚ ਸਪੋਰਟਸ ਸਕੂਲ ਘੁੱਦੇ।
ਅੱਛਾ ਜੀ।
ਉੱਥੇ ਬਹੁਤ ਵਧੀਆ ਕੋਚ ਮਿਲੇ। ਬਹੁਤ ਪਟਨਾ ਸਾਹਿਬ ਗੇਮ ਹੋਈ ਸੀ, ਉੱਥੋਂ ਵੀ ਉਹਦਾ ਮੈਡਲ ਆਇਆ ਸੀ।
ਅੱਛਾ ਜੀ।
ਹਾਂ, ਉਹਦੀ ਬਦੌਲਤ ਬਹੁਤ ਵਧੀਆ ਬੱਚੇ ਦੀ ਗੇਮ ਸੀ। ਗੇਮ ਸਦਕਾ, ਮਿਹਨਤ ਸਦਕਾ ਹੀ ਉਸ ਤੋਂ ਬਾਅਦ ਫਿਰ ਆਰਮੀ ਦੇ ਵਿੱਚ ਉਹ ਸਿਲੈਕਸ਼ਨ ਹੋਈ।
ਅੱਛਾ ਜੀ। ਇਹ ਬੰਗੀ ਨਿਹਾਲ ਸਿੰਘ ਤੋਂ ਨੇ ਜੀ, ਬਿੱਕਰ ਸਿੰਘ ਜੀ ਮਿਸਤਰੀ, ਇਹਨਾਂ ਦੇ ਬੇਟੇ ਸੁਖਵਿੰਦਰ ਸਿੰਘ, ਇਹਨਾਂ ਨੇ ਦੱਸਿਆ ਬਹੁਤ ਸਖਤ ਮਿਹਨਤ ਕਰਕੇ ਤੇ ਗੁਰਸੇਵਕ ਸਿੰਘ ਕੋਚ ਦੀ ਵੀ ਉਹਦੇ ਵਿੱਚ ਸਪੋਰਟ ਹੈਗੀ ਆ। ਫਿਰ ਦੋ ਤਿੰਨ ਸਕੂਲਾਂ ਦੇ ਵਿੱਚੋਂ ਜਿੱਥੋਂ ਜਿੱਥੋਂ ਉਹਨਾਂ ਨੂੰ ਪੜ੍ਹੇ ਆ ਮੰਨ ਲਓ, ਤੇ ਅੱਜ ਫੌਜ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਆ। ਤੇ ਗਰਾਊਂਡ ਨਾਲ ਜੁੜੇ ਹੋਏ ਲੋਕ ਹੀ ਆਹ ਚੀਜ਼ਾਂ ਵੱਲ ਹੀ ਧਿਆਨ ਜ਼ਿਆਦਾ ਦਿੰਦੇ ਆ। ਤੇ ਇਹਨਾਂ ਨੂੰ ਦੇਖ ਕੇ ਜਾਂ ਵੀਡੀਓ ਦੇਖ ਕੇ ਹੋਰ ਜਿਹੜੇ ਪਿੰਡ ਦੇ ਲੋਕ ਨੇ, ਜਾਂ ਹੁਣ ਇਹ ਵੈਸੇ ਤਾਂ ਚਾਰੇ ਬੰਗੀਆਂ ਲੋਕਾਂ ਦਾ ਆਉਣਾ ਜਾਣਾ ਹੀ ਆ, ਇੱਥੋਂ 3-4 ਕਿਲੋਮੀਟਰ ਦੂਰ ਆ, ਤਾਂ ਉੱਥੋਂ ਇਹ ਸਪੈਸ਼ਲ ਇਹ ਬੱਚਿਆਂ ਨੂੰ ਸਪੋਰਟ ਕਰਨ ਲਈ, ਇਹਨਾਂ ਨੂੰ ਹੌਸਲਾ ਦੇਣ ਲਈ ਇਹ ਆਏ ਹੋਏ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਸ ਤਰ੍ਹਾਂ ਦੀਆਂ ਵੀਡੀਓ ਸ਼ੇਅਰ ਕਰਨ ਨੂੰ ਇਸੇ ਲਈ ਅਸੀਂ ਕਹਿੰਦੇ ਹੁੰਦੇ ਆ, ਕਿਉਂਕਿ ਜੇ ਅੱਗੇ ਕੋਈ ਦੇਖਦਾ, ਕੋਈ ਕਈ ਵਾਰੀ ਦੂਰ ਬੈਠਾ ਬੰਦਾ ਵੀ ਇਸ ਕੰਮ ਦੇ ਵਿੱਚ ਹਿੱਸਾ ਪਾਉਣ ਲਈ ਉਹਦਾ ਦਿਲ ਕਰਿਆ ਆਉਂਦਾ ਹੈਗਾ। ਤੇ ਚੰਗੀ ਵੀਡੀਓ ਸ਼ੇਅਰ ਕਰਨ ਦਾ ਇਹੀ ਮਕਸਦ ਹੋ ਜਾਂਦਾ ਹੁੰਦਾ, ਤਾਂਹੀਓ ਅਸੀਂ ਕਹਿੰਦੇ ਹੁੰਦੇ ਆ ਜਿਹੜੀਆਂ ਨਾਰਮਲ ਅਸੀਂ ਵੀਡੀਓ ਪਾਉਂਦੇ ਹਾਂ, ਉਹ ਚਾਹੇ ਨਾ ਸ਼ੇਅਰ ਕਰਿਆ ਕਰੋ, ਪਰ ਇਸ ਤਰ੍ਹਾਂ ਦੀਆਂ ਕਰ ਦਿਆ ਕਰੋ। ਤੇ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਆਪਣੇ ਬੱਚੇ ਨੂੰ ਵੀ ਮੰਨ ਲਓ ਵਧੀਆ।
ਬਾਕੀ ਮੇਰੇ ਬਾਈ ਗਗਨ, ਅੱਗੇ ਤੋਂ ਵੀ ਜੇ ਕੋਈ ਸੇਵਾ ਲਾਉਣਗੇ ਤਾਂ ਆਪਾਂ ਤਿਆਰ ਬੈਠੇ ਹਾਂ। ਕਈ ਵਾਰੀ ਫੇਰ ਵੀ ਆਪਣੀ ਲੋੜ ਪਈ ਤਾਂ ਆਪਾਂ ਸੇਵਾ ਲਈ ਤਿਆਰ।
ਹਾਂਜੀ, ਇਹ ਹਰ ਵਾਰੀ ਦੀ ਤਰ੍ਹਾਂ ਇਹੀ ਗੱਲ ਆ ਗਈ ਵੀ ਪਹਿਲਾਂ ਜਿਹੜੇ ਪੰਜ ਸੱਤ ਬੰਦਿਆਂ ਨੇ ਇਹ ਮਿਹਨਤ ਕੀਤੀ ਆ ਤੇ ਉਹਨਾਂ ਦੀ ਮਿਹਨਤ ਦਾ ਸਦਕਾ ਹੀ ਪਿੰਡ ਦੇ ਲੋਕ ਤੇ ਹੋਰ ਜਿਹੜੇ ਦੇਖਦੇ ਆ, ਉਹ ਇੱਥੇ ਵਿਸ਼ਵਾਸ ਕਰਨ ਲੱਗੇ ਆ ਤੇ ਆਪਣੇ ਬੱਚਿਆਂ ਨੂੰ ਭੇਜਣ ਲੱਗੇ ਆ ਤੇ ਆਪਣੀਆਂ ਖੁਸ਼ੀਆਂ ਇੱਥੇ ਆ ਕੇ ਮਨਾਉਣ ਲੱਗੇ ਆ, ਚਾਹੇ ਉਹ ਜਨਮ ਦਿਨ ਹੋਣ, ਚਾਹੇ ਹੋਰ ਕੋਈ ਬਹਾਨੇ ਨਾਲ ਉਹਨਾਂ ਨੇ ਇੱਥੇ ਮੰਨ ਲਓ ਆਪਣੀ ਸੇਵਾ ਨਿਭਾਉਣੀ ਹੋਵੇ। ਤੇ ਇਹੀ ਸਾਡਾ ਮੈਸੇਜ ਵੀ ਆ ਵੀ ਹੋਰ ਵੀ ਜੇ ਕਿਤੇ ਬੱਚੇ ਖੇਡਣ ਵਾਲੇ ਹੈਗੇ ਆ ਤਾਂ ਪਿੰਡ ਚੋਂ ਪੰਜ ਚਾਰ ਬੰਦੇ ਇਹੋ ਜਿਹੇ ਹੁੰਦੇ ਹੈਗੇ ਜਿਹੜੇ ਅੱਗੇ ਲੱਗ ਕੇ ਉਹਨਾਂ ਦਾ ਕੰਮ ਕਰਨਾ ਚਾਹੁੰਦੇ ਹੁੰਦੇ ਆ। ਤਾਂ ਤੁਸੀਂ ਜਿਹੜੇ ਵੀ ਪਿੰਡ ਦੇ ਲੋਕ ਕੋਈ ਇਸ ਵੀਡੀਓ ਨੂੰ ਦੇਖਣਗੇ ਤਾਂ ਉਹਨਾਂ ਦਾ ਸਹਿਯੋਗ ਜ਼ਰੂਰ ਕਰਿਓ। ਤੇ ਦੁਬਾਰਾ ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਧੰਨਵਾਦ ਜੀ।
ਹੇ ਪਰਮਾਤਮਾ, ਹੇ ਪਰਮਾਤਮਾ, ਸਾਡਾ ਭਰਾ ਸੁਖਵਿੰਦਰ ਫੌਜੀ, ਸਾਡਾ ਭਰਾ ਸੁਖਵਿੰਦਰ ਫੌਜੀ, ਉਹਨਾਂ ਨੂੰ ਦਿਨ ਦੁੱਗਣੀ, ਉਹਨਾਂ ਨੂੰ ਦਿਨ ਦੁੱਗਣੀ, ਰਾਤ ਚੌਗਣੀ, ਰਾਤ ਚੌਗਣੀ, ਤਰੱਕੀ ਬਖਸ਼ੀ, ਤਰੱਕੀ ਬਖਸ਼ੀ, ਲੰਮੀ ਉਮਰ ਬਖਸ਼ੀ, ਲੰਮੀ ਉਮਰ ਬਖਸ਼ੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀ, ਸੁੱਖ ਸ਼ਾਂਤੀ ਰੱਖੀ। ਕਲੈਪਿੰਗ ਕਰ ਦਿਓ ਭਰਾ ਦੇ ਨਾਂ ਤੇ।